ਅੱਜ ਚੰਗਾ ਹੁੰਦਾ ਕਿ ਅੱਜ narindermodi ਸਤੱਤਰਵੀਂ ਜਿਹੜੀ ਆਜ਼ਾਦੀ ਦੀ ਵਰ੍ਹੇਗੰਢ ਦੇ ਮੌਕੇ ਜਿਹੜਾ ਕਿ ਸਿੱਖਾਂ ਦੀ ਭਾਵਨਾ ਨਾਲ ਜੁੜਿਆ ਮੁੱਦਾ ਬੰਦੀ ਸਿੰਘਾਂ ਦੀ ਰਿਹਾਈ, ਜਿਹੜਾ ਕਿ ਕਾਨੂੰਨ ਨੇ ਇੱਕ ਫੈਸਲਾ ਕੀਤਾ, ਉਹਨਾਂ ਨੂੰ ਸਜ਼ਾ ਪੂਰੀਆਂ ਹੋ ਚੁੱਕੀਆਂ ਨੇ, ਉਹਨਾਂ ਨੂੰ ਰਿਹਾ ਕਰਨ ਦਾ ਅੱਜ ਐਲਾਨ ਕਰਦੇ। narindermodi ਨੇ ਸਿੱਖਾਂ ਦੀ ਕੁਰਬਾਨੀ ਦਾ ਜ਼ਿਕਰ ਜ਼ਰੂਰ ਕੀਤਾ, ਪਰ ਸਿੱਖਾਂ ਦੇ ਮਸਲੇ ਹੱਲ ਕਰਨ ਲਈ ਕੋਈ ਗੱਲ ਉਹਨਾਂ ਦੇ ਵੱਲੋਂ ਸਾਹਮਣੇ ਨਹੀਂ ਆਈ। ਇਸ ਕਰਕੇ ਸਿੱਖ ਜਿਹੜੇ ਆ ਉਹ ਮਨ ਮਨ ਕਰਕੇ ਬੜੇ ਖਾਮੋਸ਼ ਵੀ ਨੇ ਤੇ ਨਿਰਾਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੇਸ਼ ਜਿਹੜਾ ਅੱਜ ਸਤੱਤਰਵੀਂ ਅੱਜ ਆਜ਼ਾਦੀ ਦੀ ਵਰ੍ਹੇਗੰਢ ਮਨਾ ਰਿਹਾ ਤੇ ਇਸ ਮੌਕੇ ਤੇ ਹਰ ਸਾਲ ਦੀ ਤਰ੍ਹਾਂ ਜਿਹੜਾ ਪ੍ਰਧਾਨ ਮੰਤਰੀ ਦਾ ਸੰਬੋਧਨ ਲਾਲ ਕਿਲ੍ਹੇ ਦੀ ਫਸੀਲ ਤੋਂ ਹੁੰਦਾ, modi ਸਾਹਿਬ ਨੇ ਅਖਬਾਰ ਅੱਜ ਦੱਸ ਰਿਹਾ ਸੀ ਕਿ ਦਸਵੀਂ ਵਾਰ ਦੂਸਰੀ ਟਰਮ ਦਾ ਆਖਰੀ ਮੌਕਾ ਕਿ ਉਹਨਾਂ ਨੇ ਅੱਜ ਦੇਸ਼ ਨੂੰ ਸੰਬੋਧਨ ਕੀਤਾ ਤੇ ਇਸ ਸੰਬੋਧਨ ਦੇ ਵਿੱਚ ਸਿੱਖਾਂ ਦਾ ਜ਼ਿਕਰ ਤਾਂ ਜ਼ਰੂਰ ਆਇਆ, ਪਰ ਸਿੱਖਾਂ ਦੇ ਕਿਸੇ ਮਸਲੇ ਦਾ ਹੱਲ ਦਿਖਾਈ ਦੇ ਨਹੀਂ ਦੇ ਰਿਹਾ। ਸੋ ਬੜਾ ਅਫਸੋਸ ਹੈ ਇਸ ਗੱਲ ਦਾ ਕਿ ਜਿਨ੍ਹਾਂ ਸਿੱਖਾਂ ਦੇ ਕਰਕੇ ਵੱਡਾ ਯੋਗਦਾਨ ਜਿਨ੍ਹਾਂ ਨੇ ਪਾ ਕੇ ਇਸ ਦੇਸ਼ ਨੂੰ ਆਜ਼ਾਦੀ ਦਵਾਈ ਹੋਵੇ, ਅੱਜ ਇਹ ਇੱਥੇ ਸਮਰੱਥ ਬਣਾਇਆ ਹੋਵੇ ਕਿ ਤੁਸੀਂ ਦੁਨੀਆ ਦੇ ਅੰਦਰ ਇੱਕ ਆਜ਼ਾਦ ਹਸਤੀ ਦੇ ਤੌਰ ਤੇ ਆਪਣੇ ਆਪ ਨੂੰ ਮਾਣ ਪ੍ਰਾਪਤ ਕਰੋ, ਤਾਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਅਣਡਿੱਠ ਕੀਤਾ ਜਾ ਰਿਹਾ। ਅੱਜ ਸਾਨੂੰ ਬੜੀ ਵੱਡੀ ਆਸ ਸੀ, ਕਿਉਂਕਿ ਪਿਛਲੇ ਸਮੇਂ 'ਚ ਜਦੋਂ ਦੇਸ਼ ਆਜ਼ਾਦ ਹੋਇਆ ਉਸ ਸਮੇਂ ਤੇ ਦੇਸ਼ ਦੇ ਸਾਡੇ ਸਿੱਖਾਂ ਦੇ ਲੀਡਰਾਂ ਵੱਲੋਂ ਜਿਹੜਾ ਫੈਸਲਾ ਇਸ ਦੇਸ਼ ਦੇ ਨਾਲ ਰਹਿ ਕੇ ਆਪਣੀ ਕਿਸਮਤ ਜੋੜਨ ਦਾ ਕੀਤਾ ਗਿਆ। ਕੁਝ ਸਾਡੇ ਸਿਆਣੇ ਲੋਕ ਕਹਿੰਦੇ ਆ ਕਿ ਨਹਿਰੂ ਗਾਂਧੀ ਨੇ ਸਾਡੇ ਲੀਡਰਾਂ ਨੂੰ ਇਸ ਗੱਲ ਲਈ ਸਹਿਮਤ ਕਰ ਲਿਆ ਜਾਂ ਸਾਡੇ ਲੀਡਰਾਂ ਤੋਂ ਗਲਤੀ ਹੋ ਗਈ, ਇੱਕ ਵੱਖਰਾ ਵਿਸ਼ਾ ਹੈ, ਪਰ ਉਦੋਂ ਬਾਅਦ ਉਹ ਇਸ ਗੱਲ ਤੋਂ ਪੂਰਨ ਤੌਰ ਤੇ ਮੁੱਕਰ ਗਏ। ਅਸੀਂ ਮੰਨਦੇ ਹਾਂ ਕਿ ਨਹਿਰੂ, ਗਾਂਧੀ, ਪਟੇਲ ਵਰਗਿਆਂ ਨੇ ਇੱਕ ਸਾਜ਼ਿਸ਼ ਅਧੀਨ ਸਿੱਖਾਂ ਨੂੰ ਕਮਜ਼ੋਰ ਕਰਨ ਲਈ, ਖਤਮ ਕਰਨ ਲਈ ਇੱਕ ਸਾਜ਼ਿਸ਼ਾਂ ਰਚੀਆਂ। ਉਹ ਸਾਜ਼ਿਸ਼ਾਂ ਦਾ ਸਿਖਰ ਇੱਥੋਂ ਤੱਕ ਰਿਹਾ ਕਿ ਅਕਾਲ ਤਖਤ ਸਾਹਿਬ ਨੂੰ ਟੈਂਕ ਤੋਪਾਂ ਨਾਲ ਢਾਇਆ, ਦਰਬਾਰ ਸਾਹਿਬ ਨੂੰ ਗੋਲੀਆਂ ਨਾਲ ਵਿੰਨ੍ਹਿਆ ਗਿਆ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਆ ਉਹਨਾਂ ਦੇ ਸੀਨੇ ਦੇ ਵਿੱਚ ਦੀ ਗੋਲੀਆਂ ਲੰਘੀਆਂ ਤੇ ਉਸ ਤੋਂ ਬਾਅਦ ਨਵੰਬਰ ਚੁਰਾਸੀ ਦੇ ਵਿੱਚ ਜੋ ਸਿੱਖਾਂ ਦਾ ਘਾਣ ਬੱਚਾ ਕੀਤਾ ਗਿਆ, ਜ਼ੁਲਮ ਕੀਤਾ ਗਿਆ, ਕਤਲੇਆਮ ਕੀਤਾ ਗਿਆ, ਉਹ ਦੁਨੀਆ ਨੇ ਵੇਖਿਆ ਤੇ ਇਹ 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 ਕਾਂਗਰਸ ਦੀ ਮਨਸ਼ਾ ਸੀ। ਅੱਜ ਵੀ ਕਾਂਗਰਸ ਮਾਨਸਿਕ ਤੌਰ ਤੇ ਉਸ ਨੂੰ ਕਹਿ ਲਓ ਵੀ ਮਾਫੀ ਲਈ ਕੋਈ ਗੱਲ ਆਉਂਦੀ ਉਹਨਾਂ ਵੱਲੋਂ ਦਿਖਾਈ ਨਹੀਂ ਦੇ ਰਹੀ। ਅੱਜ ਵੀ ਉਹ ਜਗਦੀਸ਼ ਟਾਈਟਲਰ ਵਰਗਿਆਂ ਨੂੰ ਵੱਡੇ ਅਹੁਦੇ ਦੇ ਕੇ ਨਵਾਜ ਰਹੀ ਹੈ ਤੇ ਆਪਣੀ ਮਨਸ਼ਾ ਨੂੰ ਸਪਸ਼ਟ ਕਰ ਰਹੀ ਹੈ। ਸਾਨੂੰ ਲੱਗਦਾ ਸੀ ਕਿ ਕਾਂਗਰਸ ਵੱਲੋਂ ਦਿੱਤੇ ਜ਼ਖਮਾਂ ਤੇ ਮੱਲਮ ਲਾਉਣ ਲਈ ਜਿਹੜੀਆਂ ਦੂਜੀ ਧਿਰ ਇੱਥੇ ਦੇਸ਼ ਦੇ ਵਿੱਚ ਆਈ, ਜਿਹਦੇ 'ਚ ਇਤਿਹਾਸ ਦੱਸਦਾ ਕਿ ਜਦੋਂ narindermodi ਪ੍ਰਧਾਨ ਮੰਤਰੀ ਦੇ ਤੌਰ ਤੇ ਸਾਹਮਣੇ ਆਏ ਸੀ, ਇਸ ਪੰਜਾਬ ਦੀ ਖੇਤਰੀ ਪਾਰਟੀ ਅਕਾਲੀ ਦਲ ਵੱਲੋਂ ਸਭ ਤੋਂ ਪਹਿਲਾਂ ਬਗੈਰ ਕਿਸੇ ਸ਼ਰਤ ਤੋਂ ਜਿਹੜਾ ਸਮਰਥਨ ਦਿੱਤਾ ਗਿਆ, ਤੇ ਅੱਜ narindermodi ਜਿਹੜਾ ਦਸਵਾਂ ਵਰ੍ਹਾ ਉਹ ਆਪਦੀ ਪ੍ਰਧਾਨ ਮੰਤਰੀ ਦੀ ਸ਼ਿਪ ਦਾ ਜਿਹੜਾ ਕਿ ਮਨਾ ਰਹੇ ਨੇ। ਸੋ ਸਾਨੂੰ ਲੱਗਦਾ ਸੀ, ਭਾਵੇਂ ਕਿ ਉਸ ਸਮੇਂ ਕੁਝ ਗੱਲਾਂ ਐਸੀਆਂ ਸਾਹਮਣੇ ਆਈਆਂ ਜਦੋਂ ਸਿੱਖਾਂ ਲਈ ਥੋੜ੍ਹੀ ਬਹੁਤੀ ਰਾਹਤ ਦੀ ਗੱਲ ਆਈ, ਪਰ ਅੱਜ ਜੋ ਹਾਲਾਤ ਨੇ, ਇਹਨਾਂ ਹਾਲਾਤਾਂ ਦੇ ਵਿੱਚ ਸਾਨੂੰ ਇਹ ਦੇਖਣ ਵਿੱਚ ਆ ਰਿਹਾ, ਸਮਝਣ ਦੇ ਬਾਵਜੂਦ ਵੀ ਸਿੱਖਾਂ ਦੇ ਮਸਲਿਆਂ ਨੂੰ ਅਣਗੌਲਿਆਂ ਕੀਤਾ ਜਾ ਰਿਹਾ, ਅਣਡਿੱਠ ਕੀਤਾ ਜਾ ਰਿਹਾ, ਜਿਹੜਾ ਕਿ ਵੱਡਾ ਦੁੱਖ ਹੈ, ਕਿਉਂਕਿ ਜਿਨ੍ਹਾਂ ਲੋਕਾਂ ਨੇ ਦੇਸ਼ ਨੂੰ ਆਜ਼ਾਦ ਕਰਵਾਇਆ ਤੇ ਆਜ਼ਾਦ ਰਹਿਣ ਰੱਖਣ ਵਾਸਤੇ ਵੱਡੀਆਂ ਕੁਰਬਾਨੀਆਂ ਕੀਤੀਆਂ, ਚਾਹੇ ਸਰਹੱਦ ਚੀਨ ਦੀ ਹੋਵੇ ਤੇ ਚਾਹੇ ਪਾਕਿਸਤਾਨ ਦੀ ਹੋਵੇ, ਹਰ ਥਾਂ ਦੇ ਉੱਤੇ ਸਿੱਖਾਂ ਨੇ ਵੱਡਾ ਰੋਲ ਅਦਾ ਕੀਤਾ। ਅੱਜ ਚੰਗਾ ਹੁੰਦਾ ਕਿ ਅੱਜ narindermodi ਸਤੱਤਰਵੀਂ ਜਿਹੜੀ ਆਜ਼ਾਦੀ ਦੀ ਵਰ੍ਹੇਗੰਢ ਦੇ ਮੌਕੇ ਜਿਹੜਾ ਕਿ ਸਿੱਖਾਂ ਦੀ ਭਾਵਨਾ ਨਾਲ ਜੁੜਿਆ ਮੁੱਦਾ ਬੰਦੀ ਸਿੰਘਾਂ ਦੀ ਰਿਹਾਈ, ਜਿਹੜਾ ਕਿ ਕਾਨੂੰਨ ਨੇ ਇੱਕ ਫੈਸਲਾ ਕੀਤਾ, ਉਹਨਾਂ ਨੂੰ ਸਜ਼ਾ ਪੂਰੀਆਂ ਹੋ ਚੁੱਕੀਆਂ ਨੇ, ਉਹਨਾਂ ਨੂੰ ਰਿਹਾ ਕਰਨ ਦਾ ਅੱਜ ਐਲਾਨ ਕਰਦੇ। ਕਿਉਂਕਿ ਅਸੀਂ ਇਸ ਕਰਕੇ ਆਸ ਕਰਦੇ ਸੀ ਕਿ ਅੱਜ ਤੋਂ ਤਿੰਨ ਸਾਲ ਪਹਿਲਾਂ narindermodi ਜੀ ਨੇ ਇੱਕ ਆਰਡੀਨੈਂਸ ਜਾਰੀ ਕੀਤਾ ਸੀ ਜਿਹਦੇ 'ਚ ਬੰਦੀ ਸਿੰਘਾਂ ਦੀ ਰਿਹਾਈ ਦਾ ਐਲਾਨ ਸੀਗਾ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਤੇ। ਸਾਨੂੰ ਅੱਜ ਆਸ ਸੀ ਕਿ ਅੱਜ ਇਸ ਤਰ੍ਹਾਂ ਦਾ ਐਲਾਨ ਕਰਕੇ ਸਿੱਖਾਂ ਦੇ ਮਨ ਦੇ ਉੱਤੇ ਮੱਲਮ, ਜਿਹੜੇ ਜ਼ਖਮਾਂ ਤੇ ਮੱਲਮ ਲਾਏਗੀ, ਪਰ ਨਹੀਂ, ਇਸ ਦੇ ਉਲਟ ਸਿੱਖਾਂ ਦੇ ਨਾਲ ਵੱਡੇ ਪੱਧਰ ਤੇ ਧੱਕੇਸ਼ਾਹੀ ਦਿਖਾਈ ਦੇ ਰਹੀ ਹੈ, ਸਿੱਖਾਂ ਦੀਆਂ ਸੰਸਥਾਵਾਂ ਨੂੰ ਤੋੜਨ ਦਾ ਜਿਹੜਾ ਮਾਮਲਾ ਦਿਖਾਈ ਦੇ ਰਿਹਾ। ਠੀਕ ਹੈ ਕਿ ਇਸ ਭਾਸ਼ਣ ਦੇ ਵਿੱਚ narindermodi ਨੇ ਸਿੱਖਾਂ ਦੀ ਕੁਰਬਾਨੀ ਦਾ ਜ਼ਿਕਰ ਜ਼ਰੂਰ ਕੀਤਾ, ਪਰ ਸਿੱਖਾਂ ਦੇ ਮਸਲੇ ਹੱਲ ਕਰਨ ਲਈ ਕੋਈ ਗੱਲ ਉਹਨਾਂ ਦੇ ਵੱਲੋਂ ਸਾਹਮਣੇ ਨਹੀਂ ਆਈ। ਇਹ ਉਹਨਾਂ ਦਾ ਜ਼ਿਕਰ ਕਰਨ ਲਈ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ, ਪਰ ਜਿੰਨੀ ਦੇਰ ਤੱਕ ਸਿੱਖਾਂ ਨੂੰ ਆਪਣੇ ਆਪ ਦੇ ਵਿੱਚ ਇਸ ਆਜ਼ਾਦੀ ਦੇ ਮੌਕੇ ਤੇ ਆਪਣੇ ਆਪ ਨੂੰ ਆਜ਼ਾਦ ਹੋਣ ਦਾ ਮਾਣ ਨਹੀਂ ਤੁਸੀਂ ਦਿੰਦੇ, ਉਹਨਾਂ ਨਾਲ ਦੂਜੇ ਸ਼ਹਿਰੀ ਦਾ ਵਿਤਕਰਾ ਦਿਖਾਈ ਦਿੰਦਾ ਰਿਹਾ, ਜਾਂ ਨਿਆਂਪਾਲਿਕਾ ਜਾਂ ਇੱਥੋਂ ਦਾ ਜਿਹੜਾ ਜਿਹੜਾ ਕਾਨੂੰਨ ਹੈ ਉਹ ਸਿੱਖਾਂ ਦੇ ਵਾਸਤੇ ਇੱਕ ਵੱਖਰਾ ਫੈਸਲਾ ਕਰਦਾ ਦਿਖਾਈ ਦੇ ਰਿਹਾ। ਇਸ ਕਰਕੇ ਸਿੱਖ ਜਿਹੜੇ ਆ ਉਹ ਮਨ ਮਨ ਕਰਕੇ ਬੜੇ ਖਾਮੋਸ਼ ਵੀ ਨੇ ਤੇ ਨਿਰਾਸ਼ ਵੀ ਨੇ। ਸੋ ਅੱਜ ਦਾ ਦਿਨ ਜਿਹੜਾ ਕਿ ਸਾਨੂੰ ਲੱਗਦਾ ਸੀ ਕਿ ਸਾਡੇ ਵਾਸਤੇ ਇੱਕ ਚੰਗਾ ਸੁਨੇਹਾ ਲੈ ਕੇ।